He is the biggest criminal. He is the biggest businessman. This is the biggest national issue.
कह देना उनको कि मैं आ रहा हूं।
Violence, violence. मेरे दुश्मनी झेल सके ऐसी तलवार नहीं।
मैं तुम्हारा सब कुछ छीन लूंगी।
ਜਨਾਬ, ਆਪਾਂ ਨੂੰ Bikram Majithia ਛੱਡਣਾ ਹੀ ਪੈਣਾ। ਪੰਤਾਲੀ ਸੌ ਪਿੰਡਾਂ ਨੂੰ ਨਸ਼ਾ ਮੁਕਤ ਹੋਣ ਤੋਂ ਬਾਅਦ ਆਪਾਂ ਹੁਣ ਪੰਜਾਬ 'ਚ ਭਿਖਾਰੀ ਵਾਲਾ ਮੁੱਦਾ ਸਟਾਰਟ ਕਰਤਾ ਵੀ ਗਰੀਬ ਹੀ ਚੱਕ ਦੇਣੇ ਆ, ਨਾ ਰਹਿਣਗੇ ਗਰੀਬ, ਨਾ ਰਹੂਗੀ ਗਰੀਬੀ। ਉਹ ਰਹਿਣ ਦੇ ਰਹਿਣ ਦੇ ਭੰਤਿਆ, ਜਾਣਦਾ ਵਾਂ ਕਿਹੜੇ ਗਰੀਬ ਤੇ ਜਿਹੜੀਆਂ ਕੋਠੀਆਂ ਪੈ ਰਹੀਆਂ ਨਾ। ਮਜੀਠੀਏ ਨੂੰ ਕਿਉਂ ਛੱਡਣਾ? ਲੋਕਾਂ ਨੇ ਤੈਨੂੰ ਨਹੀਂ ਛੱਡਣਾ, ਮੈਨੂੰ ਤਾਂ ਦਿੱਲੀ ਵਾਲੇ ਨੇ ਛੱਡਤਾ। ਜਨਾਬ, ਛੱਡਣਾ ਹੀ ਪੈਣਾ। ਸੁੱਖਾ ਗੂਗਲ ਪੇ ਤੇ ਮੈਸੇਜ ਕਰੀ ਜਾਂਦਾ ਤੇ ਆਖੀ ਜਾਂਦਾ, ਰਮਨ ਅਰੋੜਾ, ਵਿਜੇ ਸਿੰਗਲਾ ਵੀ ਤਾਂ ਛੱਡਿਆ ਤੁਸੀਂ, ਮਜੀਠੀਆ ਵੀ ਛੱਡੋ। ਹੁਣ ਦੱਸੋ ਮੈਂ ਕੀ ਕਰਾਂ? ਲੱਗਦਾ ਤੁਸੀਂ ਸੁੱਖੇ ਦਾ ਟੀਜ਼ਰ ਨਹੀਂ ਦੇਖਿਆ, ਉਹਦੇ ਤਾਂ ਟ੍ਰੇਲਰ ਵੀ ਪਾਤਾ ਆ ਭੋਲੇ ਦੇ ਚੈਨਲ ਤੇ। ਛੇਤੀ ਬੋਰੀ ਬਿਸਤਰਾ ਚੱਕੋ, ਇਸ ਤੋਂ ਪਹਿਲਾਂ ਕਿਤੇ ਆਪਾਂ ਲੇਟ ਹੋ ਜਾਈਏ।
Control calling, control calling, all statics and walkies control calling, it's an emergency, it's an emergency. Section one forty four लगाओ, चाहे कुछ भी हो जाए वो सिटी के अंदर पैर न रख पाए।
क्यों नहीं बोल रहे हो? कुछ तो बोलो।
ਅਮਰੀਕਾ ਵੀ ਸੋਚ ਰਿਹਾ ਕਿ ਸਾਨੂੰ ਮੁਹੱਲਾ ਕਲੀਨਿਕਾਂ ਦਾ ਮਾਡਲ ਦਿਓ, ਅਸੀਂ ਵੀ ਕੁਛ ਨਾ ਕੁਛ ਨੇੜੇ ਇਲਾਜ ਦਾ ਜਿਹੜਾ ਕਈ ਵਾਰੀ ਉਹ ਇਲਾਜ ਓਡਾ ਨਹੀਂ ਹੁੰਦਾ।
ਤਾਂ ਇੱਕ ਵੱਡੀ ਖਬਰ ਹੈ ਕਿ ਮੁੱਖ ਮੰਤਰੀ Bhagwant Mann ਨੂੰ ਫੋਰਟਿਸ ਹਸਪਤਾਲ ਲਿਜਾਇਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੀ ਸਿਹਤ ਜ਼ਿਆਦਾ ਢਿੱਲੀ ਹੈ, ਜ਼ਿਆਦਾ ਸਿਹਤ ਵਿਗੜੀ ਹੈ, ਇਸ ਕਰਕੇ। ਪਰ ਹੁਣ ਅਪਡੇਟ ਇਹ ਹੈ ਕਿ ਸੀਐਮ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ।
ਦੇਖ ਵੀ ਭੰਤਿਆ ਉੱਠ ਕੇ, ਕੌਣ ਆ ਬਾਹਰ? ਮੇਰੇ ਮੂੰਹ ਵੱਲ ਕੀ ਦੇਖੀ ਜਾਨਾ? ਜਨਾਬ, ਮੈਂ ਸੀ ਐਮ, ਮੈਂ ਨਹੀਂ ਦੇਖਦਾ, ਤੁਸੀਂ ਹੋਰ ਕਿਸੇ ਨੂੰ ਕਹੋ। ਅੱਛਾ, ਹੁਣ ਆਹ ਗੱਲ ਹੋ ਗਈ, ਘੜੀ ਵੱਲ ਦੇਖ, ਛੇ ਵੱਜਣ ਵਾਲੇ ਆ। ਹਾਂ, ਨਾਲੇ ਆਹ ਜਿਹੜੀ ਕਲਿੱਪ ਵਾਲੀ ਬੀਬੀ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹਦਾ ਕੀ ਮਸਲਾ? ਜਨਾਬ, ਕੀ ਦੱਸਾਂ, ਲੋਕਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਵੀ ਸਭ ਡਰਾਮਾ। ਚਲੋ ਪਹਿਲਾਂ ਮੈਂ ਬਾਹਰ ਜਾ ਕੇ ਦੇਖਦਾ ਵੀ ਬਾਹਰ ਕੌਣ ਆ।
A few moments later.
ਲੋ ਜਨਾਬ, ਕਰ ਲੋ ਦਰਸ਼ਨ ਕਲਿੱਪ ਵਾਲੀ ਦੇ। ਐਕਟਿੰਗ ਕਿਵੇਂ ਲੱਗੀ ਤੁਹਾਨੂੰ ਵੈਸੇ ਇਹਨਾਂ ਦੀ? ਭੰਤਿਆ, ਮੈਂ ਕੀ ਦੱਸਾਂ ਐਕਟਿੰਗ ਦਾ, ਐਕਟਿੰਗ ਤਾਂ ਤੁਹਾਡੀ ਦੋਵਾਂ ਦੀ ਘੈਂਟ ਸੀ। ਲੋਕੀ ਕਮੈਂਟ 'ਚ ਕਲਿੱਪ ਬਾਰੇ ਪੁੱਛੀ ਜਾਂਦੇ ਆ, ਕਹਿੰਦੇ ਕਿਹੜੇ ਬ੍ਰਾਂਡ ਦਾ ਕਲਿੱਪ ਸੀ। ਨਾਲੇ ਆ ਸਭ ਤੂੰ ਯਾਰ ਕਰ ਕਿਵੇਂ ਲੈਣਾ? ਮੈਨੂੰ ਵੀ ਦੱਸ ਦਿੰਦਾ ਤਾਂ ਮੈਂ ਅੱਜ ਸੀਐਮ ਹੁੰਦਾ, ਸੀ ਨਾ ਹੁੰਦਾ। ਜਨਾਬ, ਤੁਸੀਂ ਮੇਰੀ ਛੱਡੋ, ਤੁਸੀਂ ਵੈਸੇ ਆ ਪੰਜਾਬ ਦੇ ਲਈ ਟਵੀਟ ਬਹੁਤ ਲੇਟ ਕਿਉਂ ਕੀਤਾ? ਉਧਰ ਚਾਲਾ ਮੋਦੀ ਵੀ ਅਰਥਕੁਏਕ ਆਇਆ ਜਿੱਥੇ ਉਹਨਾਂ ਦੇ ਤੋਲੀ ਜਾਂਦਾ, ਪੰਜਾਬ ਨਹੀਂ ਦਿਸਿਆ ਉਹਨੂੰ, ਤੇ ਤੁਸੀਂ ਆਖੀ ਜਾਂਦੇ ਹੋ ਪੰਜਾਬ ਲਈ ਰਾਸ਼ਨ ਇਕੱਠਾ ਕਰਾਂਗੇ ਦਿੱਲੀ ਤੋਂ। ਇਹਨਾਂ ਨੂੰ ਲੋੜ ਨਹੀਂ ਜਨਾਬ, ਇਹ ਤਾਂ ਲੰਗਰ ਲਾਣ ਵਾਲਿਆ, ਲੰਗਰ ਛਕਾਣ ਵਾਲਿਆ। ਤੁਹਾਡੇ ਤੇ ਮੇਰੇ ਝੂਠੇ ਦਿਖਾਵੇ ਦੀ ਲੋੜ ਨਹੀਂ ਇਹਨਾਂ ਨੂੰ।
क्या बात है सर, क्या बात है सर, क्या बात, ये बात है।
ਉਹ ਮਾਨ ਸਾਹਿਬ, ਮੇਰੀ ਤਾਂ ਗੱਲ ਸੁਣ ਲਓ ਕਿ ਅਗਲੇ ਪਾਰਟ 'ਚ ਸੁਣਾਵਾਂ। ਤੁਹਾਡੇ ਇੱਕ ਸਪਾਟੇ ਨੇ ਆਹ ਗਲਤ ਕੀਤਾ। ਮਾਨ ਸਾਹਿਬ, ਇੰਨਾ ਟਾਈਮ ਇੰਨਾ ਟਾਈਮ ਕਿਵੇਂ ਲਾਤਾ ਤੁਸੀਂ? ਮੈਂ ਤਾਂ ਕਦ ਦੀ ਵੇਟ ਕਰੀ ਜਾਂਦੀ ਸੀ ਤੁਹਾਡੀ।
ਉਹ ਬੀਬੀ, ਧਿਆਨ ਦੇ ਆਪਦੇ ਵੱਲ, ਮੈਨੂੰ ਤਾਂ ਲੱਗਦਾ ਟਾਈਮ ਤੂੰ ਲਾਇਆ ਹੋਣਾ। ਐਂ ਲੱਗਦਾ ਜਿਵੇਂ ਬਿਊਟੀ ਪਾਰਲਰ ਤੋਂ ਆਈ ਹੁੰਨੀ ਆ। ਸੁਰਖੀ ਬਿੰਦੀ, ਸਿਰ ਤੇ ਕਲਿੱਪ, ਦੋ ਦੋ ਚੁਟਕੀਆਂ ਤੇ ਬਾਹਾਂ 'ਚ ਸੋਨੇ ਦੀ ਮੁੰਦੀ, ਘੜੀ। ਮੈਨੂੰ ਲੱਗਦਾ ਟਾਈਮ ਤੂੰ ਲਾਇਆ, ਨਾ ਕਿ ਮੈਂ ਲਾਇਆ।
ਮਾਨ ਸਾਹਿਬ, ਇੱਕ ਚੀਜ਼ ਕਹਿਣੀ ਭੁੱਲ ਗਏ ਤੁਸੀਂ, ਸੈਂਟ, ਮਤਲਬ ਕਿ ਪਰਫਿਊਮ।
तू समझा? हाँ। नहीं, तू समझा नहीं।
ਨਹੀਂ ਤਾਂ ਤੁਹਾਨੂੰ ਆ ਦੇ ਲੋਕਾਂ ਚੋਂ ਸਮੈਲ ਨਹੀਂ ਮਾਰਨੀ ਸੀ, ਸਮੈਲ।
ਉਹ ਬੱਲੇ ਬੱਲੇ ਬੀਬੀ ਜੀ, ਕਿਆ ਬਾਤਾਂ ਨੇ, ਤੁਸੀਂ ਤਾਂ ਸਿਰਾ ਹੀ ਲਾਤਾ। ਮੈਨੂੰ ਤਾਂ ਐ ਸੀ ਵੀ ਤੁਸੀਂ ਕੱਲੀ ਐਕਟਿੰਗ ਹੀ ਕਰਨੀ ਆ, ਤੁਸੀਂ ਤਾਂ ਬੇਇੱਜ਼ਤੀ ਕਰਨ ਦੀ ਵੀ ਤਿਆਰੀ ਕਰੀ ਬੈਠੇ ਹੋ। ਇਹ ਵੈਸੇ ਸਕ੍ਰਿਪਟ ਕਿਹਨੇ ਲਿਖੀ ਆ? ਮੈਨੂੰ ਲੱਗਦਾ ਇਹ ਭੋਲੇ ਨੇ ਲਿਖੀ ਆ, ਤਾਂ ਹੀ ਠਾ ਠਾ ਮਾਰਦਾ।
ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਊਂਗਾ, ਜ਼ਮੀਨ ਦੇ ਵੀ ਦੇਊਂਗਾ, ਜੇ ਦੁਬਾਰੇ ਜੀਰੀ ਲਾਉਣੀ ਪੈ ਗਈ ਦਿਹਾੜੀ ਦੇਊਂਗਾ।
अरे कहना क्या चाहते हो?
ਤੇ ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ, ਨਾ ਬਾਹਰ ਨਿਕਲ ਸਕਦੇ ਆ, ਘਰਾਂ ਦੀਆਂ ਛੱਤਾਂ ਤੇ ਬੈਠੇ, ਉੱਥੇ ਬੱਚੇ ਵੀ ਹੋਣਗੇ ਤੇ ਨਾ ਰਾਸ਼ਨ ਪਹੁੰਚ ਰਿਹਾ। ਤੋ ਜਿਹੜਾ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰ ਲਿਆ।
ਦੇਖੋ ਜੀ, ਜੋ ਪੰਜਾਬ ਦੇ।